ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇੱਕ ਸੌ ਤੇਤੀਵਾਂ ਦਿਨ, ਸੌ ਦਿਨ ਸੌ ਅਲੱਗ-ਅਲੱਗ ਸਟਾਈਲ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਲੈ ਕੇ ਆਏ ਹਾਂ ਵਟਾਂ ਵਾਲੀ ਫ੍ਰੀ ਸਟਾਈਲ ਦਸਤਾਰ। ਅੱਜ ਤੱਕ ਤੁਹਾਨੂੰ ਮੈਂ ਜਿੰਨੀਆਂ ਵੀ ਵਟਾਂ ਦੀਆਂ ਦਸਤਾਰਾਂ ਦਿੱਤੀਆਂ, ਇਹਦੀ Shape ਥੋੜੀ ਜਿਹੀ ਦੱਬਵੀਂ ਹੋਵੇਗੀ, ਗੋਲ ਹੋਵੇਗੀ, ਸਾਈਡਾਂ ਤੋਂ ਥੋੜੀ ਜ਼ਿਆਦਾ ਬਾਹਰ ਹੋਵੇਗੀ, ਫਰੰਟ ਤੋਂ ਦੱਬੀ ਹੋਈ Shape ਹੋਵੇਗੀ। ਧਿਆਨ ਨਾਲ ਇਸ ਵੀਡੀਓ ਨੂੰ ਦੇਖਿਓ, ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਡਿਟੇਲ 'ਚ ਦੱਸਾਂਗਾ। ਪੂਣੀ ਬੇਸ ਨੂੰ ਕਿੱਦਾਂ ਸਜਾਣਾ ਹੈ, ਇਹ ਸਾਰੀਆਂ ਚੀਜ਼ਾਂ ਵੀ ਧਿਆਨ ਨਾਲ ਦੇਖਿਓ, ਫਿਰ ਦਸਤਾਰ ਨੂੰ ਸਜਾਉਣਾ ਸ਼ੁਰੂ ਕਰਾਂਗੇ। ਪਹਿਲਾਂ ਤੁਸੀਂ ਇੱਕ ਵਾਰੀ ਸਾਰੀ ਦਸਤਾਰ ਨੂੰ ਦੇਖ ਲਓ, ਬੈਕ ਅਤੇ ਫਰੰਟ ਤੋਂ ਪੇਚ ਆਪਣੇ ਸਾਰੇ ਫੁਲਮੇ ਫੁਲਮੇ ਹੋਣਗੇ, ਲੜਾਂ ਦੇ ਵਿੱਚੋਂ ਆਪਾਂ ਵੱਟ ਨਹੀਂ ਕੱਢਣੇ ਹੈਗੇ, ਐਜ਼ it is ਰਹਿਣ ਦੇਣਾ, ਪ੍ਰੋਪਰ ਫ੍ਰੀ ਸਟਾਈਲ ਦਸਤਾਰ ਹੋਵੇਗੀ। ਤੇ ਇਸ ਤੋਂ ਪਹਿਲਾਂ ਜਿਹੜੇ ਮੇਰੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਕਿਸੇ ਵੀ ਸਟਾਈਲ ਦੀ ਦਸਤਾਰ ਸਜਾਉਣ ਦੇ ਵਿੱਚ ਪੂਣੀ ਅਤੇ ਬੇਸ ਦਾ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਹੁੰਦਾ ਆ। ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਦੇ ਹਾਂ ਪੂਣੀ ਦੀ। ਪੂਣੀ ਅਸੀਂ ਇਹ ਨੋਰਮਲੀ ਸਿੰਪਲ ਤਰੀਕੇ ਨਾਲ ਕਰਨੀ ਆ, ਪਰ ਆਪਾਂ ਥੋੜੀ ਜਿਹੀ ਘੱਟ ਗਿੱਲੀ ਕਰਨੀ ਆ ਅੱਜ ਦਸਤਾਰ, ਕਿਉਂਕਿ ਅਸੀਂ ਫੁਲਮੀ Shape ਦੇ ਵਿੱਚ ਇਹ ਦਸਤਾਰ ਸਜਾਉਣੀ ਆ। ਥੋੜਾ ਜਿਹਾ ਘੱਟ ਪਾਣੀ ਲਗਾਇਓ ਦਸਤਾਰ ਨੂੰ। ਆਪਣਾ ਇਹ ਕੱਪੜਾ ਕਾਫੀ ਹੈਵੀ ਆ, ਰੂਬੀਆਵੈਲ ਕੈਮੀਕਲ ਕੱਪੜਾ ਹੈ ਇਹ, ਅੱਠ ਮੀਟਰ ਦੀ ਲੈਂਥ ਹੈ ਇਸ ਦਸਤਾਰ ਦੀ। ਦੋਨਾਂ ਸਾਈਡਾਂ ਤੇ ਥੋੜਾ ਜਿਹਾ ਘੱਟ ਘੱਟ ਪਾਣੀ ਲਗਾਵਾਂਗੇ, ਜਿੰਨਾ ਆਪਾਂ ਨੋਰਮਲ ਦਸਤਾਰ ਨੂੰ ਲਗਾਉਂਦੇ ਆ ਉਹਦੇ ਅਕੋਰਡਿੰਗ ਘੱਟ ਹੀ ਲਗਾਉਣਾ ਆ, ਕਿਉਂਕਿ ਆਪਾਂ ਨੂੰ ਦਸਤਾਰ ਥੋੜੀ ਨਾ ਦਬਣੀ ਵੀ ਆ ਤੇ ਸਾਈਡਾਂ ਤੋਂ ਫੁਲਾਣੀ ਵੀ ਆ। ਕਈ ਚੀਜ਼ਾਂ ਧਿਆਨ 'ਚ ਰੱਖਣੀਆਂ ਪੈਣੀਆਂ ਤੁਹਾਨੂੰ। ਕੋਈ ਵੀ ਨਵੀਂ Shape ਬੰਨਣ ਤੋਂ ਪਹਿਲਾਂ ਨਾ ਉਸ Shape ਨੂੰ ਹੱਥਾਂ ਨਾਲ ਸਜਾਉਣ ਤੋਂ ਪਹਿਲਾਂ ਦਿਮਾਗ ਦੇ ਵਿੱਚ ਸਜਾਉਣਾ ਪੈਂਦਾ ਆ। ਇਸ ਲਈ ਹੁਣ ਸਭ ਤੋਂ ਪਹਿਲਾਂ ਪੂਣੀ ਧਿਆਨ ਦੇ ਨਾਲ ਦੇਖਿਓ। ਇੱਕ ਪੱਲਾ ਫੜਾਂਗੇ, ਉਹਦਾ ਧਾਗੇ ਵਾਲਾ ਹਿੱਸਾ ਅੰਦਰ ਕਰਾਂਗੇ, ਦੂਜਾ ਪੱਲਾ ਛੱਡ ਕੇ ਤੀਜਾ ਪੱਲਾ ਫੜਾਂਗੇ, ਫਿਰ ਉਹਦਾ ਧਾਗੇ ਵਾਲਾ ਹਿੱਸਾ ਅਸੀਂ ਅੰਦਰ ਕਰਕੇ ਦੂਜੇ ਹੱਥ ਦੀ ਇੱਕ ਉਂਗਲ ਤੇ ਲਪੇਟ ਲਵਾਂਗੇ। ਇਹਦਾ ਫਾਇਦਾ ਇਹ ਹੁੰਦਾ ਹੈ, ਇਹਨਾਂ ਦੋਨਾਂ ਵਿੱਚੋਂ ਇੱਕ ਪੱਲਾ ਫੜ ਕੇ ਤੁਸੀਂ ਪੂਣੀ ਕਰਨੀ ਹੈ ਤੇ ਦੂਜਾ ਪੱਲਾ ਕਿਸੇ ਨੂੰ ਫੜਾਉਣਾ ਹੈ ਜਾਂ ਬੰਨ੍ਹ ਕੇ ਤੁਸੀਂ ਪੂਣੀ ਕਰ ਲੈਣੀ ਹੈ। ਹੁਣ ਇਸ ਚੀਜ਼ ਨੂੰ ਧਿਆਨ ਨਾਲ ਸਮਝਿਓ ਤੇ ਉਸ ਤੋਂ ਬਾਅਦ ਚੋਂ ਇਹਨੂੰ ਅਸੀਂ ਤੁਹਾਨੂੰ ਹਰ ਇੱਕ ਚੀਜ਼ ਡਿਟੇਲ ਬਾਈ ਡਿਟੇਲ ਨਾਲ ਦੀ ਨਾਲ ਸਮਝਾਈ ਜਾਵਾਂਗੇ। ਸਭ ਤੋਂ ਪਹਿਲਾਂ ਅਸੀਂ ਇਹਨੂੰ ਕੈਂਚੀ ਗੱਠ ਮਾਰ ਲੈਣੀ ਹੈ, ਧਿਆਨ ਨਾਲ ਕੱਸ ਕੇ ਮਾਰਿਓ, ਜਿਹੜੀ ਬਾਅਦ ਦੇ ਵਿੱਚ ਚੰਗੀ ਤਰ੍ਹਾਂ ਖੁੱਲ੍ਹ ਵੀ ਜਾਵੇ ਤੇ ਤੁਹਾਨੂੰ ਜ਼ਿਆਦਾ ਗੱਠਾਂ ਮਾਰਨ ਦੀ ਲੋੜ ਵੀ ਨਾ ਪਵੇ। ਅੱਜ ਅਸੀਂ ਸਿੰਪਲ ਦਸਤਾਰ ਸਜਾ ਰਹੇ ਹਾਂ, ਠੀਕ ਹੈ ਜੀ। ਤੇ ਜਦੋਂ ਅਸੀਂ ਸਿੰਪਲ ਦਸਤਾਰ ਸਜਾਉਂਦੇ ਹੁੰਦੇ ਹਾਂ ਨਾ, ਤਾਂ ਪੂਣੀ ਦੀ ਲਈ ਨਾ ਤੁਸੀਂ ਭਾਵੇਂ ਸਿਲਾਈ ਰੱਖੋ ਖੱਬੇ ਪਾਸੇ, ਭਾਵੇਂ ਰੱਖੋ ਸੱਜੇ ਪਾਸੇ, ਇਹਦੇ ਨਾਲ ਕੋਈ ਇੰਪੈਕਟ ਨਹੀਂ ਪੈਂਦਾ ਦਸਤਾਰ ਦੇ ਉੱਤੇ। ਜਿੱਧਰ ਮਰਜ਼ੀ ਸਿਲਾਈ ਰੱਖੋ, ਦੋਨਾਂ ਸਾਈਡਾਂ ਤੋਂ ਬਰਾਬਰ ਫੜ ਕੇ ਕੱਪੜਾ ਅੰਦਰ ਨੂੰ ਕਰ ਦੇਣਾ ਆ। ਬਰਾਬਰ ਜਿਹਾ ਕੱਪੜਾ ਅੰਦਰ ਨੂੰ ਕਰਦੇ ਹੋਏ ਪਿੱਛੇ ਨੂੰ ਜਾਣਾ ਆ। ਇਸ ਤਰੀਕੇ ਨਾਲ ਦਸਤਾਰ ਨੂੰ ਤੁਸੀਂ ਫਿਰ ਇੱਕ ਵਾਰ ਹੋਰ ਖਿੱਚ ਲੈਣਾ ਆ। ਜਦੋਂ ਤੁਸੀਂ ਦਸਤਾਰ ਨੂੰ ਹੱਥ ਦੇ ਵਿੱਚ ਫੜੋਗੇ ਨਾ, ਜਦੋਂ ਘੱਟ ਗਿੱਲੀ ਕੀਤੀ ਹੋਏਗੀ, ਉਹ ਤੁਹਾਨੂੰ ਫੀਲ ਹੋਵੇਗਾ ਕਿ ਦਸਤਾਰ ਦਾ ਕੱਪੜਾ ਨਾ ਆਪਸ ਦੇ ਵਿੱਚ ਥੋੜ੍ਹਾ ਜਿਹਾ ਗੁੱਝਦਾ ਪਿਆ ਆ, ਮਤਲਬ ਕਹਿ ਲਓ ਕੱਪੜਾ ਕੱਪੜੇ ਦੇ ਵਿੱਚ ਨਾ ਥੋੜ੍ਹਾ ਜਿਹਾ ਅੜਦਾ ਜਿਹਾ ਮਹਿਸੂਸ ਹੋਊਗਾ ਤੁਹਾਨੂੰ, ਕਿ ਮਤਲਬ ਘੱਟ ਲੱਗੇ ਪਾਣੀ ਦੀ ਇਹ ਨਿਸ਼ਾਨੀ ਹੁੰਦੀ ਹੈ ਦਸਤਾਰ ਦੀ ਜਦੋਂ ਆਪਾਂ ਹੈਵੀ ਕੱਪੜੇ ਸਜਾਉਂਦੇ ਹਾਂ। ਜਦੋਂ ਆਪਾਂ ਹਲਕਾ ਕੱਪੜਾ ਸਜਾਉਂਦੇ ਹਾਂ, ਉਹਨੂੰ ਗਿੱਲਾ ਤੁਸੀਂ ਘੱਟ ਵੀ ਕਰ ਲਓ ਨਾ, ਤਾਂ ਉਹਦੇ ਵਿੱਚ ਇੰਨਾ ਫਰਕ ਨਹੀਂ ਪੈਂਦਾ ਹੁੰਦਾ। ਤੇ ਹੁਣ ਤੁਸੀਂ ਧਿਆਨ ਨਾਲ ਦੇਖ ਲਓ, ਅਸੀਂ ਪੱਲੇ ਫੜੇ ਆ ਦੋ, ਲਗਭਗ ਗਿੱਠ ਕੁ ਇੰਚ ਪੂਣੀ ਕਰਦੇ ਹੋਏ ਅੱਗੇ ਨੂੰ ਜਾ ਰਹੇ ਹਾਂ।
ਆਪਣੀ ਨਾ ਇਹਦੇ ਵਿੱਚ ਪੂਣੀ ਦਾ ਇੰਪੋਰਟੈਂਟ ਰੋਲ ਇੰਨਾ ਕੀ ਆ ਕਿ ਇਹਨੂੰ ਆਪਾਂ ਗਿੱਲਾ ਕੀਤਾ ਹੈ ਤੇ ਜ਼ਿਆਦਾ ਚੌੜੀ ਨਹੀਂ ਕੀਤਾ ਹੈ। ਇਹ ਥੋੜ੍ਹੀ ਜਿਹੀ ਕੱਸ ਕੇ ਕਰਨੀ ਪੈਣੀ ਆ ਪੂਣੀ ਤੁਹਾਨੂੰ, ਕਿਉਂਕਿ ਆਪਾਂ ਨੂੰ ਦਸਤਾਰ ਸਜਾਣੀ ਆ ਥੋੜ੍ਹੀ ਜਿਹੀ ਟਾਈਟ ਤੇ ਥੋੜ੍ਹੀ ਜਿਹੀ ਫੁੱਲਮੀ, ਤੇ ਜਿਹਦਾ ਮੋਟਾ ਹਿੱਸਾ ਨਿਚਲੇ ਪਾਸੇ ਤੇ ਹੋਵੇਗਾ ਸਾਰਾ। ਇਸੇ ਢੰਗ ਨਾਲ ਤੁਸੀਂ ਪੱਲੇ ਫੜਦੇ ਹੋਏ ਅੱਗੇ ਜਾਣਾ ਤੇ ਤੁਹਾਡੀ ਪੂਣੀ ਹੈ ਜਿਹੜੀ ਬਰਾਬਰ ਹੋ ਜਾਏਗੀ। ਫਿਰ ਆਪਾਂ ਗੱਠ ਨੂੰ ਖੋਲ੍ਹ ਕੇ ਪੂਣੀ ਨੂੰ ਹੱਥ ਦੇ ਵਿੱਚ ਫੜ ਲੈਣਾ ਆ। ਆਪਣੀ ਪੂਣੀ ਤਿਆਰ ਹੈ। ਹੁਣ ਅਸੀਂ ਬੇਸ ਸਜਾਣਾ ਦਸਤਾਰ ਦੇ ਲਈ। ਸਭ ਤੋਂ ਪਹਿਲਾਂ ਅਸੀਂ ਬੇਸ ਕਿਸ ਢੰਗ ਨਾਲ ਸਜਾਣਾ ਹੈ। ਦੇਖੋ ਮੇਰੇ ਵੀਰੋ, ਜਦੋਂ ਆਪਾਂ ਫੁੱਲਮੀ ਦਸਤਾਰ ਸਜਾਣੀ ਆ ਨਾ, ਤੁਹਾਡਾ ਬੇਸ ਉਹਦੇ ਲਈ ਵੀ ਟਾਈਟ ਹੀ ਹੋਣਾ ਚਾਹੀਦਾ ਆ, ਕਿਉਂਕਿ ਤੁਹਾਡਾ ਜ਼ਿਆਦਾ ਜ਼ੋਰ ਲੱਗੇਗਾ ਦਸਤਾਰ ਨੂੰ ਸਜਾਉਣ ਦੇ ਵਿੱਚ, ਕਿਉਂਕਿ ਆਪਾਂ ਦਸਤਾਰ ਥੋੜ੍ਹੀ ਜਿਹੀ ਫੁੱਲਮੀ ਸਜਾ ਰਹੇ ਹਾਂ। ਜਦੋਂ ਆਪਾਂ ਦਸਤਾਰ ਫੁੱਲਮੀ ਸਜਾਉਂਦੇ ਹਾਂ ਤਾਂ ਉਹਦੇ ਨਾਲ ਇੱਕ ਥੋੜ੍ਹਾ ਜਿਹਾ ਨੈਗੇਟਿਵ ਇੰਪੈਕਟ ਪੈ ਜਾਂਦਾ ਸਾਡੇ 'ਤੇ। ਉਹ ਇਹ ਹੁੰਦਾ, ਕਈ ਵਾਰ ਦਸਤਾਰ ਅਸੀਂ ਢਿੱਲੀ ਸਜਾ ਲੈਂਦੇ ਹਾਂ। ਜੇ ਦਸਤਾਰ ਆਪਣੀ ਢਿੱਲੀ ਹੋਵੇਗੀ ਤੇ ਜੇਕਰ ਉੱਤੋਂ ਜੀ ਬੇਸ ਵੀ ਅਸੀਂ ਢਿੱਲਾ ਬੰਨਿਆ ਹੋਵੇ ਤਾਂ ਸਾਰੀ ਦਿਹਾੜੀ ਤੁਹਾਡੀ ਦਸਤਾਰ ਨਾ ਹਿਲਦੀ ਜੀ ਰਹੇਗੀ। ਜਦੋਂ ਤੁਸੀਂ ਯਕਦਮ ਸਿਰ ਇੱਧਰ ਉੱਧਰ ਨੂੰ ਕਰੋਗੇ, ਤੁਹਾਡੀ ਦਸਤਾਰ ਨਾ ਸਿਰ ਦੇ ਉੱਤੇ ਨਾ ਘੁੰਮਦੀ ਰਹੇਗੀ। ਇਸ ਚੀਜ਼ ਤੋਂ ਬਚਣ ਲਈ ਨਾ ਹਮੇਸ਼ਾ ਬੇਸ ਟਾਈਟ ਬੰਨੋ, ਭਾਵੇਂ ਉਹਦੇ ਤੋਂ ਬਾਅਦ ਚੋਂ ਦਸਤਾਰ ਨੂੰ ਥੋੜ੍ਹਾ ਜਿਹਾ ਤੁਸੀਂ ਢਿੱਲਾ ਸਜਾ ਸਕਦੇ ਹੋ ਫੁਲਾਉਣ ਦੇ ਲਈ। ਹੁਣ ਸਭ ਤੋਂ ਪਹਿਲਾਂ ਦੇਖੋ, ਅਸੀਂ ਪਿਛਲੇ ਹਿੱਸੇ ਤੇ ਪਰਨੇ ਨੂੰ ਨਾ ਇਸ ਤਰੀਕੇ ਨਾਲ ਦੋ ਗੱਠਾਂ ਮਾਰੀਆਂ। ਇਹਦੇ ਨੀਚੇ ਅਸੀਂ ਐਕਸਟਰਾ ਬੇਸ ਵੀ ਰੱਖਿਆ ਹੈ ਇੱਕ ਮੀਟਰ ਦਾ, ਜਿਹਦੀ ਅਸੀਂ ਤੈਅ ਲਗਾਈ ਹੋਈ ਸੀਗੀ, ਤੇ ਕੰਘਾ ਸਾਹਿਬ ਨੂੰ ਵੀ ਨਾਲ ਹੀ ਸਜਾਇਆ ਅਸੀਂ। ਹੁਣ ਅਸੀਂ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਅੰਦਰ ਕਰਾਂਗੇ। ਬੇਸ ਨੂੰ ਮੱਥੇ ਤੋਂ ਥੋੜ੍ਹਾ ਪਿੱਛੇ ਕਰਨਾ ਹੈ, ਕਿਉਂਕਿ ਮੋਹਰਲੇ ਹਿੱਸੇ ਤੇ ਬੇਸ ਨਹੀਂ ਆਉਣਾ ਚਾਹੀਦਾ ਤੁਹਾਡਾ। ਖੱਬੇ ਪਾਸੇ ਪ੍ਰੋਪਰ ਸੈਂਟਰ ਦੇ ਵਿੱਚ ਹੋਣਾ ਚਾਹੀਦਾ, ਅੱਧਾ ਕੰਨ ਤੋਂ ਅੱਗੇ ਹੋਵੇ ਬੇਸ, ਅੱਧਾ ਕੰਨ ਤੋਂ ਪਿੱਛੇ, ਜਿਹਦੇ ਨਾਲ ਖੱਬੇ ਪਾਸੇ ਦਸਤਾਰ ਜ਼ਿਆਦਾ ਬਾਹਰ ਨੂੰ ਆਵੇ। ਹੁਣ ਮੈਂ ਤੁਹਾਨੂੰ ਕੁਝ ਖਾਸ ਗੱਲਾਂ ਦੱਸਾਂਗਾ ਦਸਤਾਰ ਸਜਾਉਣ ਤੋਂ ਪਹਿਲਾਂ, ਉਹਨਾਂ ਨੂੰ ਨਾ ਤੁਸੀਂ ਨਾਲ ਦੀ ਨਾਲ ਦਿਮਾਗ ਦੇ ਵਿੱਚ ਬਿਠਾ ਲਿਓ ਤੇ ਉਂਝ ਹੀ ਮੈਂ ਤੁਹਾਨੂੰ ਸਾਰੀ ਪੱਗ ਬੰਨ੍ਹ ਕੇ ਦਿਖਾਊਂਗਾ। ਇਹ ਸਭ ਤੋਂ ਪਹਿਲਾਂ ਇਹ ਦੇਖੋ, ਆਪਾਂ ਇਹਨਾਂ ਦੋਨੋਂ ਪੱਲਿਆਂ ਨੂੰ ਬਰਾਬਰ ਕੀਤਾ ਹੈ। ਬਰਾਬਰ ਕਰਕੇ ਇੱਕ ਵਾਰੀ ਅੰਦਰ ਨੂੰ ਪਿੰਚ ਕਰ ਦੇਣਾ ਹੈ। ਇਹ ਪੱਲਾ ਅਸੀਂ ਲੈ ਕੇ ਜਾਵਾਂਗੇ ਕੰਨ ਦੇ ਉੱਪਰੋਂ ਜੀ, ਕੰਨ ਪੂਰਾ ਢੱਕ ਦੇਣਾ ਤੇ ਥੋੜ੍ਹਾ ਜਿਹਾ ਦੱਬ ਦੇਣਾ ਆ। ਬੇਸ ਇਸ ਜਗ੍ਹਾ ਤੋਂ ਬਾਕੀ ਬਚਦਾ ਅੰਦਰ ਨੂੰ ਕਰ ਦੇਣਾ ਆ। ਹੁਣ ਮੇਰੇ ਵੀਰੋ, ਚੰਗੀ ਤਰ੍ਹਾਂ ਇੱਥੋਂ ਜੀ ਕੱਪੜੇ ਨੂੰ ਖਿੱਚ ਕੇ ਜਿਹੜਾ ਆਪਾਂ ਬੇਸ ਰੱਖਿਆ ਸੀ ਨਾ, ਇਹਨੂੰ ਪੱਲੇ ਦੇ ਅੰਦਰ ਕਰਨ ਤੋਂ ਬਾਅਦ ਚੋਂ ਅਸੀਂ ਇਸ ਪੱਲੇ ਨੂੰ ਜੇ ਚਾਹੀਏ ਤਾਂ ਹੋਰ ਨੀਵਾਂ ਕਰ ਸਕਦੇ, ਜੇ ਤੁਹਾਨੂੰ ਲੱਗੇ ਕਿ ਉੱਚਾ ਆ, ਤੇ ਉੱਪਰੋਂ ਜੀ ਆਪਾਂ ਪੰਜਾਹ ਬੰਨ੍ਹ ਲਵਾਂਗੇ। ਹੁਣ ਇੱਦਾਂ ਦੇ ਬੇਸ ਉੱਤੋਂ ਨਾ ਤੁਹਾਡੇ ਪੰਜਾਹ ਬੰਨਣ ਦਾ ਇੱਕ ਹੋਰ ਵਧੀਆ ਕੰਮ ਹੋ ਜਾਣਾ ਕਿ ਪੰਜਾਹ ਨਾ ਹੋਰ ਜ਼ਿਆਦਾ ਗ੍ਰਿਪ ਮਜ਼ਬੂਤ ਕਰ ਦਿੰਦੀ ਆ, ਕਿਉਂਕਿ ਆਪਾਂ ਦਿਖਾਣੀ ਤਾਂ ਡਾਰਕ ਕਲਰ ਦੀ ਪੰਜਾਹ ਆ, ਪੰਜਾਹ ਨਹੀਂ ਵੀ ਬੰਨ੍ਹਦੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਸੀਗੀ, ਬਟ ਪੰਜਾਹ ਬੰਨਣ ਦਾ ਇੱਕ ਫਾਇਦਾ ਹੁੰਦਾ ਹੈ, ਇਹਨਾਂ ਗ੍ਰਿਪ ਹੋਰ ਜ਼ਿਆਦਾ ਮਜ਼ਬੂਤ ਹੋ ਜਾਂਦੀ ਹੈ। ਮੇਰੇ ਵੀਰੋ, ਇੱਕ ਗੱਠ ਮਾਰੀ ਇਹਨੂੰ ਪਿੱਛੋਂ, ਬਾਕੀ ਕੱਪੜੇ ਨੂੰ ਆਪਾਂ ਅੰਦਰ ਕਰ ਦਿੱਤਾ ਹੋਇਆ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਹੁਣ ਦੱਸਾਂਗਾ, ਇਹਨਾਂ ਨੂੰ ਦਿਮਾਗ 'ਚ ਬਿਠਾ ਲਿਓ, ਕਿਉਂਕਿ ਐਦਾਂ ਹੀ ਅਸੀਂ ਤੁਹਾਨੂੰ ਦਸਤਾਰ ਸਜਾ ਕੇ ਦਿਖਾਣੀ ਆ। ਸਾਈਡਾਂ ਤੋਂ ਗੋਲ ਹੋਵੇ ਦਸਤਾਰ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਨਾ Shape ਬਣਾ ਕੇ, ਫਰੰਟ ਤੋਂ ਮੱਥੇ ਦੇ ਬਰਾਬਰ ਹੋਣੀ ਚਾਹੀਦੀ ਆ। ਪੱਗ ਅਲੱਗ ਜੀ ਦਬਵੀਂ ਹੋਵੇ ਪੂਰੀ, ਉੱਪਰੋਂ ਥੋੜ੍ਹੀ ਜਿਹੀ ਤੁਸੀਂ ਉੱਚੀ ਕਰ ਸਕਦੇ ਹੋ, ਬਾਹਰ ਨੂੰ ਨਹੀਂ ਆਣੀ ਚਾਹੀਦੀ ਦਸਤਾਰ।
ਸਾਈਡਾਂ ਤੋਂ ਬਾਹਰ ਨੂੰ ਹੋਵੇ, ਉੱਪਰ ਨੂੰ ਉੱਚੀ, ਪਿੱਛੋਂ ਜੀ ਦਬਵੀਂ, ਇਸ ਢੰਗ ਦੀ ਦਸਤਾਰ ਹੋਵੇ ਗੋਲਾਈ ਦੀ Shape ਦੇ ਵਿੱਚ। ਓਕੇ ਮੇਰੇ ਵੀਰੋ, ਇਸ ਢੰਗ ਨਾਲ ਤੁਸੀਂ ਦਸਤਾਰ ਸਜਾਣੀ ਹੈ ਇਹ। ਤੇ ਇਹੀ ਚੀਜ਼ਾਂ ਮੈਂ ਤੁਹਾਨੂੰ ਕਿਵੇਂ ਦਸਤਾਰ ਦੇ ਵਿੱਚ ਸਜਾਣੀ ਆ, ਇਹ ਤੁਹਾਨੂੰ ਮੈਂ ਹੁਣ ਨਾਲ ਦੀ ਨਾਲ ਸਜਾਉਂਦੇ ਹੋਏ ਦੱਸਾਂਗਾ, ਕਿਉਂਕਿ ਅੱਜ ਦੀ Shape ਆ ਨਾ ਜਿਹੜੀ, ਐਦਾਂ ਦੀ Shape ਦੀ ਮੈਂ ਦਸਤਾਰ ਤੁਹਾਨੂੰ ਕਦੀ ਵੀ ਬੰਨ੍ਹ ਕੇ ਨਹੀਂ ਦਿੱਤੀ ਹੈਗੀ ਵਟਾਂ ਵਾਲੀ ਦਸਤਾਰ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਦੇਖੋ ਉੱਪਰਲਾ ਪੱਲਾ ਇਸ ਤਰੀਕੇ ਨਾਲ ਖੋਲ੍ਹ ਕੇ ਰੱਖਿਆ ਆ। ਇਹਦਾ ਅਸੀਂ ਕੋਈ ਵੀ ਪੱਲਾ ਅੰਦਰ ਨੂੰ ਨਹੀਂ ਫੋਲਡ ਕਰਨਾ, ਇਹਨੂੰ ਐਜ਼ it is ਰਹਿਣ ਦੇਣਾ ਪਤਲਾ ਜਿਹਾ ਪੱਲਾ। ਧਿਆਨ ਨਾਲ ਪੰਜਾਹ ਆਪਾਂ ਘੱਟ ਦਿਖਾਣੀ ਆ, ਬਟ ਪੰਜਾਹ ਥੋੜ੍ਹੀ ਜਿਹੀ ਨੀਵੀਂ ਕਰਾਂਗੇ, ਮੈਨੂੰ ਥੋੜ੍ਹੀ ਜਿਹੀ ਉੱਚੀ ਲੱਗਦੀ ਪਈ ਸੀ ਪੰਜਾਹ, ਤੇ ਆਪਣੀ ਲੋੜ ਅਨੁਸਾਰ ਤੁਸੀਂ ਉੱਚੀ ਜਾਂ ਨੀਵੀਂ ਪੰਜਾਹ ਸਜਾ ਸਕਦੇ ਹੋ। ਉੱਪਰੋਂ ਜੀ ਪੱਲਾ ਖਿੱਚ ਕੇ ਨਾ ਇਹਦੇ ਦੋ ਚਾਰ ਵੱਟ ਬਣਾ ਲੈਣੇ ਨੇ, ਜਿੰਨੇ ਕੁ ਸਹੀ ਆਣ। ਮੈਂ ਇਹਦੇ ਤਿੰਨ ਕੁ ਵੱਟ ਬਣਾਏ, ਇਹਨਾਂ ਨੂੰ ਇੱਕੋ ਜਗ੍ਹਾ ਤੇ ਪਿੰਚ ਕੀਤਾ, ਇੱਕੋ ਜਗ੍ਹਾ ਤੇ ਰੱਖਿਆ। ਅੱਖਾਂ ਵੀ ਮੈਂ ਇਹਨਾਂ ਕੋਲ ਜ਼ਿਆਦਾ ਨਹੀਂ ਢੱਕਣੀਆਂ ਹੈਗੀਆਂ, ਕਿਉਂਕਿ ਥੋੜ੍ਹੀ ਜਿਹੀ ਮੈਂ ਉੱਪਰ ਸਜਾਣੀ ਆ ਦਸਤਾਰ। ਇਹ ਖਿੱਚ ਕੇ ਪੱਲੇ ਲਗਾਉਣੇ ਨੇ ਸਾਰੇ, ਤਾਂ ਜੋ ਆਪਣੀ ਦਸਤਾਰ ਟਾਈਟ ਵੀ ਰਵੇ। ਦਸਤਾਰ ਨੂੰ ਅਸੀਂ ਘੱਟ ਗਿੱਲੀ ਇਸ ਲਈ ਕੀਤਾ ਕਿਉਂਕਿ ਆਪਣੀ ਦਸਤਾਰ ਥੋੜ੍ਹੀ ਜਿਹੀ ਫੁੱਲਮੀ ਹੋਵੇ, ਪਰ ਦਸਤਾਰ ਨੂੰ ਕਦੀ ਵੀ ਢਿੱਲਾ ਸਜਾਉਣ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ। ਢਿੱਲਾ ਸਜਾਓਗੇ ਉਹਦਾ ਨੁਕਸਾਨ ਤੁਹਾਨੂੰ ਬਹੁਤ ਜ਼ਿਆਦਾ ਹੋਵੇਗਾ, ਦਸਤਾਰ ਤੁਹਾਡੀ ਸਿਰ ਤੋਂ ਹਿਲਦੀ ਜਿਹੀ ਫੀਲ ਹੋਵੇਗੀ। ਹੁਣ ਦੋਨੋਂ ਅਸੀਂ ਪੱਲੇ ਬਰਾਬਰ ਕਰਾਂਗੇ। ਬਰਾਬਰ ਕਰਕੇ ਪਿੱਛੋਂ ਜੀ ਪਿੰਚ ਕਰਕੇ ਇਸ ਪੱਲੇ ਨੂੰ ਦੇਖੋ ਆਪਾਂ ਕਿੰਨਾ ਉੱਚਾ ਲਗਾ ਰਹੇ ਹਾਂ। Free Style ਦਸਤਾਰ ਮੋਹਰਲੇ ਹਿੱਸੇ ਤੋਂ ਦਬਵੀਂ ਹੋਵੇਗੀ। ਨਾਲ ਨਾਲ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਿਓ। ਇਹਦੀ ਅਸੀਂ ਪਿੰਚ ਕਰਕੇ ਜਾਂ ਸਿੱਧਾ ਫੋਲਡ ਕਰਕੇ ਨਾ ਉੱਪਰਲੇ ਪੱਲੇ ਦੇ ਹੀ ਤੁਸੀਂ ਵੱਟ ਬਣਾਉਣੀ ਨੇ। ਵਟਾਂ ਵੱਲ ਭਾਵੇਂ ਤੁਸੀਂ ਘੱਟ ਧਿਆਨ ਦੇਵੋ, ਪਰ ਦਸਤਾਰ ਦੀ Shape ਕਿੱਦਾਂ ਬਣਾਉਣੀ ਆ ਉਹ ਤੁਹਾਨੂੰ ਮੈਂ ਅੱਜ ਬਖੂਬੀ ਦੱਸਾਂਗਾ। ਇਸ ਤਰੀਕੇ ਨਾਲ ਪਿੰਚ ਕਰੋ, ਪਿੰਚ ਕਰਕੇ ਇਹਦੇ ਤਿੰਨ ਚਾਰ ਵੱਟ ਸਿੱਧੇ ਜਿਹੇ ਬਣਾ ਕੇ ਇਹਨਾਂ ਨੂੰ ਰੱਖੋ, ਖਿੱਚ ਕੇ ਲਾਓ ਪੱਲੇ ਨੂੰ, ਨਾਲ ਦੀ ਨਾਲ ਵੱਟ ਬਣਾਉਂਦੇ ਜਾਓ। ਬਰੀਕ ਵਟ ਵਾਲੀ ਦਸਤਾਰਾਂ ਤਾਂ ਮੈਂ ਤੁਹਾਨੂੰ ਬਹੁਤ ਦਿੱਤੀਆਂ ਨੇ, ਸਿੱਧੇ ਸਿੱਧੇ ਵਟ ਵਾਲੀਆਂ ਦਸਤਾਰਾਂ ਤੁਹਾਨੂੰ ਘੱਟ ਦਿੱਤੀਆਂ ਨੇ। ਨਾਲ ਦੀ ਨਾਲ ਵੱਟ ਤੁਸੀਂ ਹੋਰ ਸਿੱਧੇ ਸਿੱਧੇ ਵਧਾ ਸਕਦੇ ਆ, ਪੱਲਾ ਤੁਹਾਡਾ ਇੱਥੋਂ ਜੀ ਬਾਹਰ ਆਵੇ, ਇੱਥੋਂ ਹੀ ਦਸਤਾਰ ਤੁਹਾਡੀ ਗੋਲਾਈ ਦੇ ਵਿੱਚ ਜਾਣੀ ਚਾਹੀਦੀ ਹੈ ਉੱਪਰ ਨੂੰ, ਜਿੱਦਾਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਸਮਝਾਇਆ ਨਾ। ਫਿਰ ਪਿਛਲੇ ਹਿੱਸੇ ਤੋਂ ਪੱਲਿਆਂ ਨੂੰ ਆਪਾਂ ਪਿੰਚ ਕਰ ਦੇਣਾ ਆ। ਹੁਣ ਆਪਾਂ ਦੋਨੋਂ ਪੱਲੇ ਫਿਰ ਬਰਾਬਰ ਕਰਨੇ ਨੇ, ਜਾਂ ਪਿੱਛੋਂ ਜੀ ਇਸੇ ਤਰੀਕੇ ਨਾਲ ਪਹਿਲਾਂ ਤਾਂ ਪੱਲੇ ਨੂੰ ਲਗਾ ਲਓ, ਫਿਰ ਇਹ ਦੋਨੋਂ ਪੱਲੇ ਨੀਚੇ ਨੂੰ ਖਿੱਚ ਲਓ। ਸੱਜੇ ਪਾਸੇ ਵੀ ਦਸਤਾਰ ਅਸੀਂ ਬਾਹਰ ਕੱਢਣੀ ਆ, ਉੱਪਰੋਂ ਜੀ ਨਾ ਫਰੰਟ ਤੋਂ ਆਪਾਂ ਪੇਚ ਅੰਦਰ ਨੂੰ ਪਿੰਚ ਨਹੀਂ ਕਰਨਾ ਹੈਗਾ, ਇੱਥੋਂ ਜੀ ਪਿੰਚ ਨਹੀਂ ਕਰਨਾ, ਨਹੀਂ ਤਾਂ ਦਸਤਾਰ ਆਪਣੀ ਬਾਹਰ ਨੂੰ ਆਣੀ ਸ਼ੁਰੂ ਹੋ ਜਾਣੀ ਆ। ਆਪਾਂ ਬਾਹਰ ਨੂੰ ਕੱਢਣੀ ਕੋਈ ਨਹੀਂ ਦਸਤਾਰ। ਨੀਚੋਂ ਜੀ ਪੱਲੇ ਪਿੰਚ ਕਰੋ, ਤਿੰਨ ਚਾਰ ਵੱਟ ਬਣਾਓ, ਉਹਨਾਂ ਨੂੰ ਇੱਕੋ ਜਗ੍ਹਾ ਤੇ ਰੱਖੋ, ਨਾਲ ਦੀ ਨਾਲ ਦਸਤਾਰ ਨੂੰ ਦੱਬੋ। ਮੱਥੇ ਤੋਂ ਜ਼ਿਆਦਾ ਬਾਹਰ ਨਹੀਂ ਆਣੀ ਚਾਹੀਦੀ ਦਸਤਾਰ ਤੁਹਾਡੀ, ਐਜ਼ it is ਬਰਾਬਰ ਹੋਣੀ ਚਾਹੀਦੀ ਆ। ਹੱਥ ਲਾਏ ਤੇ ਪਤਾ ਲੱਗੇ ਕਿ ਦਸਤਾਰ ਤੁਹਾਡੀ ਮੱਥੇ ਜਿੰਨੀ ਹੀ ਬਾਹਰ ਆ। ਪੇਚ ਉਨੇ ਕੁ ਲਾਓ, ਉਨੇ ਕੁ ਲਾ ਕੇ ਨਾ ਤੁਸੀਂ ਪਿੱਛੋਂ ਜੀ ਫਿਰ ਦਸਤਾਰ ਨੂੰ ਪਿੰਚ ਕਰ ਦੇਣਾ ਹੈ। ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਨਾ, ਇਹ ਚੀਜ਼ਾਂ ਤੁਸੀਂ ਆਪਣੀ ਦਸਤਾਰ ਦੇ ਉੱਪਰ ਵੀ ਅਪਲਾਈ ਕਰਨੀਆਂ ਨੇ, ਫਿਰ ਤੁਹਾਨੂੰ ਸਮਝ ਆਊਗੀ ਇਹ ਚੀਜ਼ ਕਿ ਮੈਂ ਐਕਚੁਅਲ ਦੇ ਵਿੱਚ ਤੁਹਾਨੂੰ ਸਿਖਾਉਣਾ ਕੀ ਚਾਹ ਰਿਹਾ ਹਾਂ, ਮੈਂ ਤੁਹਾਨੂੰ ਕਿਸ ਢੰਗ ਨਾਲ ਕਿਹੜੀ ਦਸਤਾਰ ਦੀ Shape ਸਿਖਾ ਰਿਹਾ ਹਾਂ। ਓਕੇ ਮੇਰੇ ਵੀਰੋ, ਹੁਣ ਪਿਛਲੇ ਹਿੱਸੇ ਤੋਂ ਫਿਰ ਦੋਨੋਂ ਪੱਲੇ ਬਰਾਬਰ ਕੀਤੇ ਅਸੀਂ, ਫਿਰ ਅਸੀਂ ਅਗਲੇ ਪੱਲੇ ਨੂੰ ਲਗਾ ਰਹੇ ਹਾਂ। ਉੱਪਰੋਂ ਜੀ ਨਾ ਪੱਲਿਆਂ ਦਾ ਗੈਪ ਵੀ ਅਸੀਂ ਇੱਕ ਸਿਮਟਰੀ ਦੇ ਵਿੱਚ ਰੱਖਣਾ ਆ। ਬੇਸ਼ੱਕ ਦੀ ਆਪਾਂ ਪੱਲੇ ਜ਼ਿਆਦਾ ਸਾਫ਼ ਨਹੀਂ ਕਰਨੇ, ਪਰ ਅੰਦਰ ਨੂੰ ਫੋਲਡ ਜ਼ਰੂਰ ਕਰਨੇ ਆ ਸੱਜੇ ਪਾਸਿਓਂ, ਤਾਂ ਜੋ ਉੱਪਰਲੇ ਪੱਲੇ ਵੀ ਆਪਣੇ ਮੋਟੇ ਹੋ ਸਕਣ। ਮੋਹਰਲੇ ਹਿੱਸੇ ਤੋਂ ਪਿੰਚ ਨਹੀਂ ਕਰਨਾ ਕੋਈ ਉੱਪਰੋਂ ਜੀ ਵੀ ਪੱਲਾ। ਦੇਖੋ ਉੱਪਰਲੇ ਪੱਲੇ ਦੇ ਹੀ ਤੁਸੀਂ ਵੱਟ ਬਣਾਉਣੇ ਨੇ ਥੋੜ੍ਹੇ ਜਿਹੇ ਇਸ ਤਰੀਕੇ ਨਾਲ ਪਿੰਚ ਕਰ ਕਰਕੇ।
ਵੱਟ ਸਾਰੇ ਤੁਹਾਡੇ ਪਤਲੇ ਪਤਲੇ ਜਿਹੇ ਹੋਣੇ ਚਾਹੀਦੇ ਨੇ। ਜੇ ਵੱਟ ਤੁਹਾਡੇ ਜ਼ਿਆਦਾ ਮੋਟੇ ਹੋਣਗੇ ਤਾਂ ਤੁਹਾਡੀ ਦਸਤਾਰ ਨਿਚਲੇ ਹਿੱਸੇ ਤੋਂ ਬਾਹਰ ਆਣੀ ਸ਼ੁਰੂ ਹੋ ਜਾਣੀ ਨੇ। ਭਾਵੇਂ ਤੁਸੀਂ ਨਾਲ ਦੀ ਨਾਲ ਨਿਚਲੇ ਪੱਲੇ ਦੇ ਵੀ ਵੱਟ ਬਣਾ ਲਓ, ਪਰ ਵਟਾਂ ਦੇ ਵਿਚਲਾ ਗੈਪ ਜ਼ਿਆਦਾ ਰੱਖ ਲਿਓ। ਪੱਲੇ ਨੂੰ ਖੱਬੇ ਹੱਥ ਦੇ ਵਿੱਚ ਖਿੱਚ ਕੇ ਰੱਖਿਓ, ਸੱਜੇ ਹੱਥ ਨਾਲ ਇੱਕ ਇੱਕ ਕਰਕੇ ਸਾਰੇ ਵਟਾਂ ਨੂੰ ਬਾਹਰ ਕੱਢਣਾ ਆ। ਖਿੱਚ ਕੇ ਪੱਲਿਆਂ ਨੂੰ ਲਗਾਉਣਾ ਆ। ਦਸਤਾਰ ਦੀ ਗੁਲਾਈ ਤਾਂ ਬਣਾਣੀ ਬਣਾਣੀ ਆ। ਦੇਖੋ, ਸੱਜੇ ਹੱਥ ਨਾਲ ਮੈਂ ਦੱਬ ਰਿਹਾ ਨਾ ਪੱਲੇ ਨੂੰ ਫਰੰਟ ਤੋਂ, ਇਸੇ ਤਰੀਕੇ ਨਾਲ ਤੁਸੀਂ ਵੀ ਦੱਬਣਾ ਆ। ਖੱਬੇ ਪਾਸੇ ਉਹਨਾਂ ਦਸਤਾਰ ਜ਼ਿਆਦਾ ਬਾਹਰ ਨੂੰ ਫੀਲ ਹੋਵੇਗੀ। ਜਿੰਨੀ ਤੁਹਾਡੀ ਫਰੰਟ ਤੋਂ ਦਸਤਾਰ ਅੰਦਰ ਨੂੰ ਹੋਵੇਗੀ ਨਾ ਦਬਮੀ ਜਿਹੀ, ਸੱਜੇ ਤੇ ਖੱਬੇ ਪਾਸਿਓਂ ਜ਼ਿਆਦਾ ਬਾਹਰ ਨੂੰ ਨਜ਼ਰ ਆਊਗੀ ਫਿਰ ਤੁਹਾਨੂੰ। ਤੇ ਉੱਪਰੋਂ ਜੀ ਬੇਸ ਨੂੰ ਚੰਗੀ ਤਰ੍ਹਾਂ ਪੱਗ ਦੇ ਅੰਦਰ ਨੂੰ ਪੁਸ਼ ਕਰਾਂਗੇ ਇਸ ਲੜ ਦੇ ਅੰਦਰ, ਤੇ ਫਿਰ ਅਸੀਂ ਇਸ ਪੱਲੇ ਨੂੰ ਪਿੱਛੋਂ ਜੀ ਪਿੰਚ ਕਰਾਂਗੇ। ਪੇਚ ਤੁਹਾਡੇ ਟਾਈਟ ਹੀ ਹੋਣੇ ਚਾਹੀਦੇ ਨੇ। ਦਸਤਾਰ ਫੁੱਲਮੀ ਵੱਜੂਗੀ ਤੁਹਾਡੀ ਜੇਕਰ ਤੁਸੀਂ ਦਸਤਾਰ ਨਾ ਘੱਟ ਗਿੱਲੀ ਕੀਤੀ ਹੋਵੇ। ਤੇ ਜੇਕਰ ਤੁਸੀਂ ਕਾਫੀ ਹਲਕਾ ਕੱਪੜਾ ਸਜਾ ਰਹੇ ਹੋ ਨਾ ਦਸਤਾਰ ਦਾ, ਜਾਂ ਫੁੱਲ ਵੈਲ ਕੱਪੜਾ ਸਜਾ ਰਹੇ ਹੋ, ਤਾਂ ਤੁਸੀਂ ਪੱਗ ਨੂੰ ਨਾ ਛਿੱਟਾ ਇਕੱਲਾ ਨਾ ਮਾਤਰ ਦੇਣਾ ਆ ਕਿ ਜਿੰਨਾ ਥੋੜ੍ਹੀ ਜਿਹੀ ਪੱਗ ਟਿਕੇ। ਜ਼ਿਆਦਾ ਪਾਣੀ ਨਹੀਂ ਲਗਾਉਣਾ, ਨਹੀਂ ਤਾਂ ਦਸਤਾਰ ਤੁਹਾਡੀ ਸਾਰੀ ਬਹਿ ਜਾਵੇਗੀ ਜੇ ਤੁਸੀਂ ਫੁੱਲਮੀ ਦਸਤਾਰ ਸਜਾਉਣਾ ਚਾਹੁੰਦੇ ਹੋ ਨਾ। ਹੁਣ ਦੇਖੋ, ਅਸੀਂ ਇਸ ਪੱਲੇ ਨੂੰ ਵੀ ਨੀਵਾਂ ਲਗਾਇਆ ਪਹਿਲੇ ਪੱਲੇ ਨਾਲੋਂ, ਲਗਭਗ ਦੋ ਉਂਗਲਾਂ ਦੇ ਗੈਪ ਨਾਲ ਪੱਲੇ ਨੂੰ ਲਗਾਇਆ ਕਰੋ। ਉੱਪਰੋਂ ਜੀ ਇਸ ਪੱਲੇ ਨੂੰ ਅੰਦਰ ਨੂੰ ਫੋਲਡ ਕਰਕੇ ਮੋਟਾ ਕੀਤਾ ਆ। ਸੱਜੇ ਪਾਸਿਓਂ ਦੇਖੋ ਨੀਚੇ ਜੀ ਦੋਨੋਂ ਪੱਲੇ ਅਸੀਂ ਨੀਚੇ ਤੱਕ ਖੋਲ੍ਹ ਲਏ ਹੋਏ ਆ, ਕਿਉਂਕਿ ਇੱਥੇ ਕਿਤੇ ਡੁੰਗ ਨਾ ਪਵੇ, ਉਸ ਚੀਜ਼ ਤੋਂ ਬਚਣ ਲਈ ਅਸੀਂ ਪੱਲੇ ਚੰਗੀ ਤਰ੍ਹਾਂ ਖੋਲ੍ਹਦੇ ਹੁੰਨੇ ਆ। ਉੱਪਰਲੇ ਪੱਲੇ ਨੂੰ ਇੱਕ ਵਾਰ ਹੋਰ ਧਿਆਨ 'ਚ ਰੱਖਾਂਗੇ ਅਸੀਂ। ਨਾਲ ਦੀ ਨਾਲ ਪੱਲੇ ਨੂੰ ਰੱਖੋ ਅਸੀਂ ਦੱਬ ਰਹੇ ਹਾਂ, ਤੇ ਫਿਰ ਅਸੀਂ ਪੱਲੇ ਨੂੰ ਪਿੰਚ ਕਰਕੇ ਇਹਦੇ ਲੜ ਬਣਾਵਾਂਗੇ। ਚੰਗੀ ਤਰ੍ਹਾਂ ਪੱਲਿਆਂ ਨੂੰ ਖੋਲਾਂਗੇ, ਪਿੰਚ ਕਰਕੇ ਇਹਨਾਂ ਨੂੰ ਵਟਾਂ ਦੇ ਵਿੱਚ ਕਨਵਰਟ ਕਰਦੇ ਜਾਵਾਂਗੇ। ਉੱਪਰੋਂ ਜੀ ਪੱਲਿਆਂ ਨੂੰ ਅਸੀਂ ਪਿੰਚ ਨਹੀਂ ਕਰਨਾ, ਮੈਂ ਬਾਰ-ਬਾਰ ਰਿਪੀਟ ਕਰ ਰਿਹਾ ਤੁਹਾਨੂੰ ਇਹ। ਜੇ ਦਸਤਾਰ ਤੁਸੀਂ ਐਨ ਮੱਥੇ ਨਾਲ ਚਿਪਕੀ ਹੋਈ ਬੰਨ੍ਹਣੀ ਆ ਨਾ, ਤੇ ਫਿਰ ਤੁਹਾਨੂੰ ਇਹ ਚੀਜ਼ਾਂ ਦਾ ਧਿਆਨ ਰੱਖਣਾ ਹੀ ਪੈਣਾ ਆ। ਜਿਹੜੀ ਦਸਤਾਰ ਤੁਸੀਂ ਸਜਾਣੀ ਆ, ਹੱਥਾਂ ਨਾਲ ਸਜਾਉਣ ਤੋਂ ਪਹਿਲਾਂ ਉਹਨੂੰ ਤੁਹਾਨੂੰ ਦਿਮਾਗ ਦੇ ਵਿੱਚ ਸਜਾਉਣਾ ਪੈਣਾ ਕਿ ਕਿਹੜੀ ਜਗ੍ਹਾ ਤੇ ਆ ਕੇ ਤੁਹਾਨੂੰ ਦਸਤਾਰ ਨੂੰ ਕਿਸ ਹਿਸਾਬ ਨਾਲ ਟਰੀਟ ਕਰਨਾ ਪੈਣਾ ਆ ਉਸ Shape ਦਾ ਬਣਾਉਣ ਦੇ ਲਈ। ਇਸ ਲਈ ਮੈਂ ਤੁਹਾਨੂੰ ਕਹਿੰਦਾ ਹੁੰਦਾ ਆ ਕਿ ਮੇਰੀ ਵੀਡੀਓ ਪੂਰੀ ਦੇਖਿਆ ਕਰੋ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਮੈਂ ਤੁਹਾਡੇ ਕੋਲ ਵਿਊ ਲੈਣ ਆਇਆ, ਕਿਉਂਕਿ ਕਈ ਚੀਜ਼ਾਂ ਮੈਂ ਇੱਦਾਂ ਦੀਆਂ ਦੱਸਣੀਆਂ ਹੁੰਦੀਆਂ ਤੁਹਾਨੂੰ ਜਿਹੜੀਆਂ ਮੈਨੂੰ ਆਪ ਨੂੰ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਮੈਂ ਤੁਹਾਨੂੰ ਦੱਸ ਦੇਣੀ ਆ, ਕਿਉਂਕਿ ਮੇਰੇ ਦਿਮਾਗ 'ਚ ਨਾ ਉਦੋਂ ਹੀ ਉਹ ਚੀਜ਼ ਜਲਦੀ ਦਿਮਾਗ 'ਚ ਆਉਂਦੀ ਆ ਜਦੋਂ ਮੈਂ ਉਹ ਚੀਜ਼ ਨੂੰ ਕਰ ਰਿਹਾ ਹੁੰਦਾ ਆ, ਤੇ ਜਦੋਂ ਮੈਂ ਵੀਡੀਓ 'ਚ ਦੇਖ ਦੇਖ ਕੇ ਬੋਲਦਾ ਨਾ, ਫਿਰ ਮੈਂ ਤੁਹਾਨੂੰ ਸਮਝਾਉਂਦਾ ਹੁੰਦਾ ਨਾਲ ਦੀ ਨਾਲ। ਫਿਰ ਇਸ ਪੱਲੇ ਨੂੰ ਆਪਾਂ ਦੇਖੋ ਕਿੰਨਾ ਚੌੜਾ ਉੱਪਰ ਨੂੰ ਖੋਲ ਕੇ ਲਗਾਇਆ, ਫਿਰ ਪਿੱਛੋਂ ਜੀ ਆਪਾਂ ਇਹਨੂੰ ਪਿੰਚ ਕਰ ਦਿੱਤਾ ਹੋਇਆ। ਤੇ ਹੁਣ ਇਸ ਸਾਈਡ ਤੋਂ ਦੇਖੋ ਦਸਤਾਰ ਜਮਾ ਸਾਡੀ ਮੱਥੇ ਨਾਲ ਲੱਗੀ ਹੋਈ ਨਾ, ਜ਼ਿਆਦਾ ਬਾਹਰ ਨੂੰ ਨਹੀਂ ਆਈ। ਇਹ ਐਦਾਂ ਹੀ ਪੋਸੀਬਲ ਹੈ ਜਿੱਦਾਂ ਮੈਂ ਤੁਹਾਨੂੰ ਜਿਹੜੀਆਂ ਚੀਜ਼ਾਂ ਸਮਝਾ ਰਿਹਾ ਹੋਇਆ। ਸੱਜੇ ਪਾਸੇ ਦੇਖੋ ਅਸੀਂ ਇਸ ਪੱਲੇ ਨੂੰ ਲਗਾਇਆ, ਇਹਦਾ ਅਸੀਂ ਬਾਹਰਲਾ ਪੱਲਾ ਨੀਚੇ ਨੂੰ ਪੂਰਾ ਖੋਲਾਂਗੇ, ਅੰਦਰਲੇ ਪੱਲੇ ਨੂੰ ਅਸੀਂ ਉੱਥੇ ਐਡਜਸਟ ਕਰਾਂਗੇ ਤਾਂ ਉੱਥੇ ਤੱਕ ਹੀ ਲੈ ਕੇ ਆਵਾਂਗੇ ਜਿੱਥੇ ਸਾਨੂੰ ਕੱਪੜਾ ਭਰਨ ਦੀ ਲੋੜ ਆ। ਚੰਗੀ ਤਰ੍ਹਾਂ ਪੱਲਾ ਖੋਲਿਓ ਥੱਲੇ ਤੱਕ, ਠੀਕ ਹੈ ਮੇਰੇ ਵੀਰੋ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਹੁੰਦਾ ਪੱਲਾ ਹਮੇਸ਼ਾ ਉੱਪਰ ਨੂੰ ਚੱਕੋ, ਮੈਂ ਤੁਹਾਨੂੰ ਇਹ ਕਹਿੰਦਾ ਹੁੰਦਾ ਕਿ ਪੱਲੇ ਨੂੰ ਐਡਜਸਟ ਕਰੋ ਜਿੱਥੇ ਤੁਹਾਨੂੰ ਕੱਪੜੇ ਦੀ ਲੋੜ ਆ। ਤੁਸੀਂ ਨਾ ਕਈ ਚੀਜ਼ਾਂ ਧਿਆਨ ਨਾਲ ਸੁਣਦੇ ਨਹੀਂ ਹੈਗੇ ਤੇ ਕਰਦੇ ਨਹੀਂ ਹੈਗੇ, ਤੁਹਾਨੂੰ ਇੱਕ ਗਲਤ ਆਦਤ ਪੈ ਜਾਂਦੀ ਹੈ। ਫਿਰ ਤੁਸੀਂ ਨਾ ਚੀਜ਼ਾਂ ਨੂੰ ਸਮਝਿਆ ਕਰੋ ਥੋੜ੍ਹਾ ਜਿਹਾ ਕਿ ਮੈਂ ਤੁਹਾਨੂੰ ਕਹਿਣਾ ਕੀ ਚਾਹ ਰਿਹਾ ਹੈਗਾ। ਆਹ ਦੇਖੋ, ਇਹਨੂੰ ਮੈਂ ਉੱਪਰੋਂ ਜੀ ਥੋੜ੍ਹਾ ਥੋੜ੍ਹਾ ਕਰਕੇ ਸਾਫ਼ ਕਰ ਰਿਹਾ, ਨਾਲ ਦੀ ਨਾਲ ਇਹਨੂੰ ਦੱਬ ਵੀ ਰਿਹਾ। ਇਹ ਵੀ ਲੜ ਦੇਖੋ ਜਮਾ ਜਮਾ ਆਪਣਾ ਮੱਥੇ ਦੇ ਨਾਲ ਲੱਗ ਗਿਆ ਹੋਇਆ।
ਇਹਦੇ ਵੀ ਅਸੀਂ ਦੋ ਚਾਰ ਵੱਟ ਬਣਾਵਾਂਗੇ। ਜਿੰਨੇ ਕੁ ਮਨ ਦੇ ਹਿਸਾਬ ਨਾਲ ਤੁਹਾਡੇ ਕੋਲ ਸਹੀ ਢੰਗ ਨਾਲ ਬਣਦੇ ਆ ਨਾ, ਉਨੇ ਕੁ ਵੱਟ ਬਣਾਓ। ਜ਼ਿਆਦਾ ਵੱਟ ਬਣਾਉਣ ਦੇ ਚੱਕਰ 'ਚ ਕਦੀ ਆਪਣੀ ਦਸਤਾਰ ਦੀ Shape ਖਰਾਬ ਨਾ ਕਰੋ, ਕਦੀ ਵੀ ਆਪਣੇ ਲੜਾਂ ਨੂੰ ਖਰਾਬ ਨਾ ਕਰੋ। ਉੱਪਰੋਂ ਅਸੀਂ ਇਸ ਪੱਲੇ ਨੂੰ ਸਾਫ਼ ਕਰਾਂਗੇ ਇਸ ਢੰਗ ਨਾਲ। ਇਹਨੂੰ ਬਸ ਪਤਲਾ ਜਿਹਾ ਕੱਪੜਾ ਅੰਦਰ ਨੂੰ ਫੋਲਡ ਕਰਨਾ ਹੈ ਇਹਦਾ। ਤੁਸੀਂ ਫਿਰ ਪੱਲੇ ਨੂੰ ਖਿੱਚਿਓ, ਖਿੱਚ ਕੇ ਇਹਦੇ ਵੱਟ ਨੀਚੇ ਨੂੰ ਕੱਢ ਲੈਣੇ ਆ ਸਾਰੇ। ਇਸ ਦਸਤਾਰ ਦਾ ਇਹ ਪੱਲਾ ਦੇਖੋ ਚੰਗੀ ਤਰ੍ਹਾਂ ਸਾਰੇ ਬੇਸ ਨੂੰ ਢੱਕਦਾ ਹੋਇਆ ਪਿੱਛੇ ਨੂੰ ਜਾਣਾ ਆ। ਵੈਸੇ ਤਾਂ ਆਪਣਾ ਸਾਰਾ ਬੇਸ ਨਾ ਚੌਥੇ ਪੰਜਵੇਂ ਲੜ ਨੇ ਹੀ ਚੰਗੀ ਤਰ੍ਹਾਂ ਢੱਕਤਾ ਸੀਗਾ। ਛੇਵਾਂ ਲੜ ਇਹ ਸਾਡਾ ਲਗਭਗ ਸਿਰ ਦੇ ਨਾਲ ਲੱਗਣ ਜੋਗਾ ਹੋ ਗਿਆ ਇਹ, ਪਰ ਅਸੀਂ ਇਹਨੂੰ ਜ਼ਿਆਦਾ ਉੱਚਾ ਨਹੀਂ ਚੱਕਿਆ, ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਨਾ ਸਟਾਰਟਿੰਗ 'ਚ, ਆਪਾਂ ਸਾਈਡਾਂ ਨੂੰ ਜ਼ਿਆਦਾ ਚੌੜੀ ਦਸਤਾਰ ਸਜਾਣੀ ਆ, ਉੱਪਰ ਨੂੰ ਨਹੀਂ। ਆਪਾਂ ਪਿਓਰ ਪਟਿਆਲਾ ਸ਼ਾਹੀ ਦਸਤਾਰ ਸਜਾਉਣ ਵੱਲ ਨਹੀਂ ਧਿਆਨ ਦੇ ਰਹੇ ਅੱਜ। ਅੱਜ ਅਸੀਂ ਸਾਈਡਾਂ ਨੂੰ ਚੌੜੀ ਤੇ ਮੱਥੇ ਨਾਲ ਚਿਪਕੀ ਹੋਈ ਦਸਤਾਰ ਸਜਾਉਣ ਵੱਲ ਧਿਆਨ ਦੇ ਰਹੇ ਹਾਂ। ਇਸ ਲਈ ਇਹ ਦਸਤਾਰ ਸਾਡੀ ਅਲੱਗ ਸੀਗੀ। ਮੈਂ ਤੁਹਾਡੇ ਲਈ ਇੰਨੀਆਂ ਅਲੱਗ-ਅਲੱਗ ਸ਼ੇਪਾਂ ਲੈ ਕੇ ਆਇਆ ਨਾ ਮੇਰੇ ਵੀਰੋ, ਤੁਹਾਨੂੰ ਅੱਜ ਤੱਕ ਮੈਂ ਇੰਨੀਆਂ, ਮੈਨੂੰ ਪਤਾ ਮੈਂ ਇੰਨੀਆਂ ਵੀਡੀਓਜ਼ ਨਹੀਂ ਦਿੱਤੀਆਂ ਹੋਣੀਆਂ, ਇਸ ਲਈ ਸਮਝਾ ਰਿਹਾ ਤੁਹਾਨੂੰ ਮੈਂ ਇੱਕ ਇੱਕ ਚੀਜ਼ ਨੂੰ ਡਿਟੇਲ 'ਚ ਦੱਸਦਾ ਹੁੰਦਾ ਮੈਂ। ਤੇ ਉੱਪਰੋਂ ਜੀ ਦੇਖੋ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੁਣ ਪੇਚਾਂ ਨੂੰ ਅੰਦਰ ਨੂੰ ਫੋਲਡ ਕਰਾਂਗੇ। ਥੋੜ੍ਹਾ ਥੋੜ੍ਹਾ, ਥੋੜ੍ਹਾ ਥੋੜ੍ਹਾ ਦਾ ਮਤਲਬ ਹੁੰਦਾ ਐਨ ਜਮਾ ਥੋੜ੍ਹਾ, ਜਿਹਦੇ ਨਾਲ ਲੜ ਤੁਹਾਡੇ ਉੱਪਰੋਂ ਜੀ ਬਰਾਬਰ ਹੋ ਜਾਣ। ਤੁਹਾਡੇ ਲੜ ਉੱਪਰੋਂ ਜੀ ਫੁੱਲਮੇ ਰਹਿੰਦੇ ਆ, ਉਹਨਾਂ ਨੂੰ ਐਜ਼ it is ਛੱਡ ਦਿਓ। ਉੱਪਰੋਂ ਜੀ ਲੜ ਤੁਹਾਡੇ ਬਰਾਬਰ ਜੇ ਹੋਣੇ ਚਾਹੀਦੇ ਨੇ। ਇਸ ਢੰਗ ਨਾਲ ਤੁਸੀਂ ਜੇ ਤੁਹਾਨੂੰ ਲੱਗਦਾ ਨਾ ਡੁੰਗ ਪੈ ਰਿਹਾ ਕਿਤੇ, ਉਹਨੂੰ ਸਹੀ ਕਰਨਾ ਆ। ਆਹ ਦੇਖੋ ਆਪਣਾ ਲੜ ਕਿੰਨੀ ਜਗ੍ਹਾ ਆਪਣਾ ਪਿੱਛੇ ਤੱਕ ਗਿਆ ਥੋੜ੍ਹਾ, ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਚ ਕਿਹਾ ਸੀ ਆਪਾਂ ਦਸਤਾਰ ਥੋੜ੍ਹੀ ਜਿਹੀ ਉੱਚੀ ਸਜਾਣੀ ਆ, ਤੇ ਇਹ ਜਗ੍ਹਾ ਤੋਂ ਗੋਲਾਈ ਆਈ ਆ, ਆਪਣੀ ਦਸਤਾਰ ਸਾਈਡਾਂ ਨੂੰ ਜ਼ਿਆਦਾ ਚੌੜੀ ਆ। ਓਕੇ ਮੇਰੇ ਵੀਰੋ, ਹੁਣ ਕਲਗੀ ਵਾਲਾ ਪੇਚ ਲਗਾਉਣਾ ਨਾ, ਇਹਨੂੰ ਚੰਗੀ ਤਰ੍ਹਾਂ ਖੋਲ੍ਹਣਾ ਹੈ ਆਪਾਂ ਪਹਿਲਾਂ। ਕਿੱਦਾਂ ਭਲਾ? ਇੱਥੋਂ ਜੀ ਪਹਿਲਾਂ ਪੱਲੇ ਨੂੰ ਖੋਲ੍ਹੋ, ਫਿਰ ਇਹਦੇ ਵਿੱਚ ਆਪਾਂ ਸਿੱਧੇ ਸਿੱਧੇ ਵੱਟ ਵੀ ਪਾਣੇ ਨੇ। ਮੈਂ ਤੁਹਾਨੂੰ ਅੱਜ ਪ੍ਰੋਪਰ Free Style ਦਸਤਾਰ ਸਜਾ ਕੇ ਦਿਖਾਣੀ ਸੀਗੀ, ਕਿਉਂਕਿ ਮੈਂ ਪਹਿਲਾਂ ਵੀ Free Style ਦਸਤਾਰਾਂ ਦੀਆਂ ਵੀਡੀਓ ਪਾਈਆਂ, ਪਰ ਉਹਦੇ ਵਿੱਚੋਂ ਨਾ ਫਰੰਟ ਤੋਂ ਦਸਤਾਰ ਆਪਣੀ ਥੋੜ੍ਹੀ ਜਿਹੀ ਬਾਹਰ ਹੁੰਦੀ ਸੀ। ਇਹ ਪੂਰੀ ਪ੍ਰੋਪਰ ਦਬਮੀ Shape ਦੇ ਵਿੱਚ ਗੋਲ ਵਟਾਂ ਵਾਲੀ ਪੱਗ ਆ ਆਪਣੀ ਅੱਜ। ਤੇ ਹੁਣ ਦੇਖੋ ਆਪਾਂ ਇਸ ਪੱਲੇ ਨੂੰ ਖੋਲ੍ਹਿਆ, ਨੀਚੋਂ ਜੀ ਇੱਕ ਨਾ ਕਾਫੀ ਨੁੱਕਰ ਵਾਲਾ ਪੱਲਾ ਫੜ ਲੈਣਾ ਤੇ ਉੱਪਰੋਂ ਵੀ ਕਾਫੀ ਨੁੱਕਰ ਵਾਲਾ ਪੱਲਾ ਫੜ ਲੈਣਾ। ਫਿਰ ਬਾਕੀ ਜਿਹੜਾ ਕੱਪੜਾ ਹੋਊਗਾ ਉਹਨੂੰ ਅੰਦਰ ਐਜ਼ it is ਨਾ ਇੱਦਾਂ ਸਿੱਧੇ ਸਿੱਧੇ ਜਿਹੇ ਵੱਟ ਪਾ ਕੇ ਤੁਸੀਂ ਰੱਖ ਦੇਣਾ ਆ। ਹੁਣ ਦੇਖੋ ਅਖੀਰ ਤੋਂ ਨਾ ਤੁਹਾਡੇ ਦੋਨਾਂ ਸਾਈਡਾਂ 'ਤੇ ਅੱਖ, ਕੰਨ, ਠੀਕ ਹੈ ਜੀ, ਤੇ ਭਰਵੱਟੇ ਬਰਾਬਰ ਢਕੇ ਹੋਏ ਹੋਣੇ ਚਾਹੀਦੇ ਨੇ। ਤੇ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਓ। ਇਸ ਤਰੀਕੇ ਨਾਲ ਲੜਾਂ ਨੂੰ ਇਕੱਠਾ ਕਰਿਓ, ਇਕੱਠਾ ਕਰਕੇ ਨਾ ਤੁਸੀਂ ਖਿੱਚ ਕੇ ਲਗਾਉਣਾ ਹੈ ਇਸ ਪੱਲੇ ਨੂੰ। ਦਸਤਾਰ ਦੀ ਗ੍ਰਿਪ ਇਹਦੇ ਨਾਲ ਵੀ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਣੀ ਹੈ। ਇਸ ਜਗ੍ਹਾ ਤੋਂ ਵੀ ਨੂੰ ਸੈਂਟਰ 'ਚ ਬਣਾਓ, ਖੱਬੇ ਹੱਥ ਨਾਲ ਪੱਲੇ ਨੂੰ ਦੱਬੋ। ਜੇ ਤੁਹਾਨੂੰ ਸਹੀ ਲੱਗਦਾ ਹੈ ਤਾਂ ਪ੍ਰੋਪਰ ਫਿਰ ਪੇਚ ਨੂੰ ਲਗਾਓ, ਥੋੜ੍ਹਾ ਨਾਲ ਦੀ ਨਾਲ ਰੱਖਦੇ ਜਾਓ, ਫਿਰ ਪੇਚ ਨੂੰ ਥੋੜ੍ਹਾ ਬਿਠਾਓ ਆਪਣੀ ਜਗ੍ਹਾ 'ਤੇ। ਪੇਚ ਆਪਣੇ ਪਿੱਛੇ ਨੂੰ ਨਾ ਖਿਸਕਣ, ਇਸ ਲਈ ਉੱਪਰੋਂ ਵੀ ਦਸਤਾਰ ਨੂੰ ਫੜ ਕੇ ਰੱਖੋ, ਕਿਉਂਕਿ ਆਪਾਂ ਦਸਤਾਰ ਸੁੱਕੀ ਸਜਾਈ ਆ ਅੱਜ, ਕਿਉਂਕਿ ਸੁੱਕੀ ਦਸਤਾਰ ਹਮੇਸ਼ਾ ਖਿਸਕਣ ਦੇ ਚਾਂਸ ਉਹਦੇ ਵੱਧ ਜਾਂਦੇ ਆ। ਤੇ ਬਾਕੀ ਬਚਦਾ ਪੱਲਾ ਅਸੀਂ ਉੱਪਰੋਂ ਜੀ ਅੰਦਰ ਕਰ ਦੇਣਾ ਆ। ਪੇਚ ਨੂੰ ਆਪਾਂ ਜ਼ਿਆਦਾ ਘੁਮਾਇਆ ਨਹੀਂ, ਐਨ ਸਿੱਧਾ ਲਗਾਇਆ। ਵੀਹ ਅਸੀਂ ਪ੍ਰੋਪਰ ਬਣਾਈ ਹੈ ਤੇ ਪੰਜਾਹ ਵੀ ਦੇਖੋ ਆਪਾਂ ਕਿੰਨੀ ਛੋਟੀ ਦਿਖਾਈ ਹੈ ਤੁਹਾਨੂੰ। ਬਾਕੀ ਬਚਦਾ ਪੱਲਾ ਅਸੀਂ ਅੰਦਰ ਕਰ ਦਿੱਤਾ ਹੋਇਆ। ਫਰੰਟ ਤੋਂ ਆਪਾਂ ਥੋੜ੍ਹਾ ਦਸਤਾਰ ਨੂੰ ਫੇਰ ਦੱਬਾਂਗੇ, ਦਸਤਾਰ ਦੀ ਜਿਹੜੀ Shape ਆ ਉਹ ਆਪਾਂ ਪ੍ਰੋਪਰ ਗੋਲ ਕਰਾਂਗੇ। ਅੱਜ ਦੀ ਦਸਤਾਰ ਦੀ ਵੀਡੀਓ ਦੇਖਿਓ ਤੇ ਦੱਸਿਓ ਮੈਨੂੰ ਕਿ ਐਦਾਂ ਦੀ ਵੀਡੀਓ ਮੈਂ ਤੁਹਾਨੂੰ ਕਦੀ ਪਹਿਲਾਂ ਦਿੱਤੀ ਹੈ। ਠੀਕ ਹੈ ਜੀ, ਤੁਸੀਂ ਇਹ ਮੇਰੇ ਆ ਇੱਕ ਸੌ ਤੀਹ ਬੱਤੀ ਤਿੰਨ ਵਾਲਾ ਚੈਲੰਜ ਛੱਡ ਦਿਓ ਕਿ ਇਹਦੇ ਵਿੱਚ ਮੈਂ ਦਿੱਤੀ ਕਿ ਨਹੀਂ ਦਿੱਤੀ, ਉਹ ਤੋਂ ਪਹਿਲਾਂ ਵੀ ਐਦਾਂ ਦੀ ਵੀਡੀਓ ਨਹੀਂ ਪਾਈ ਹੈਗੀ ਮੈਂ ਕਦੀ। ਤੇ ਇਸ ਲਈ ਮੈਂ ਤੁਹਾਡੇ ਲਈ ਇਸ ਵਾਰ ਸ਼ੁਰੂ ਕੀਤਾ ਸੀਗਾ ਨਾ ਜਦੋਂ ਟਾਰਗੇਟ, ਮੈਂ ਕਿਹਾ ਸੀ ਜਿੰਨੇ ਵੀ ਜ਼ਿਆਦਾ ਲੰਬੇ ਦਿਨ ਉਹਨੂੰ ਹਰ ਦਿਨ ਤੁਹਾਨੂੰ ਮੈਂ ਅਲੱਗ ਸਟਾਈਲ ਦੀ ਦਸਤਾਰ ਬੰਨ੍ਹ ਕੇ ਦਿਖਾਵਾਂਗਾ, ਜਿਹਦੇ ਵਿੱਚ ਮੈਂ ਤੁਹਾਨੂੰ ਵਟਾਂ ਵਾਲੀਆਂ ਦਸਤਾਰਾਂ ਇੰਨੇ ਸਟਾਈਲ ਦੀਆਂ ਬੰਨ੍ਹ ਕੇ ਦਿਖਾਤੀਆਂ। ਠੀਕ ਹੈ ਮੇਰੇ ਵੀਰੋ, ਜਿਹ 'ਚ ਤੁਹਾਨੂੰ ਦਮਾਲਾ ਸਾਹਿਬ ਇੰਨੇ ਬੰਨ੍ਹ ਕੇ ਦਿਖਾਤੇ ਮੈਂ, ਦਸਤਾਰਾਂ ਮੋਰਨੀ ਦਸਤਾਰਾਂ ਬੰਨ੍ਹ ਕੇ ਦਿਖਾਤੀਆਂ ਕਿੰਨੀ, ਜਾਂ ਸੈਲੀਬ੍ਰਿਟੀ ਟਾਈਪ ਹਰ ਇੱਕ ਤਰ੍ਹਾਂ ਦੀ ਮੈਂ ਪੱਗ ਬੰਨ੍ਹ ਕੇ ਦਿਖਾਈ ਤੁਹਾਨੂੰ ਕਿਸੇ ਵੀ ਸਿੰਗਰ ਵਰਗੀ, ਜਿਹਦੇ ਵਿੱਚ ਆਪਾਂ ਗੁਰਮੁਖੀ ਦਸਤਾਰਾਂ ਵੀ ਸਜਾ ਕੇ ਦਿਖਾਈਆਂ, ਅਲੱਗ-ਅਲੱਗ ਪ੍ਰਕਾਰ ਦੇ ਦਮਾਲਾ ਸਾਹਿਬ ਵੀ ਸਜਾ ਕੇ ਦਿਖਾਏ, ਬੀਬੀਆਂ ਲਈ ਜਾਂ ਮੁੰਡਿਆਂ ਲਈ, ਸਾਰੇ ਅਲੱਗ-ਅਲੱਗ। ਤੇ ਹੁਣ ਦੇਖੋ ਆਪਾਂ ਉੱਪਰੋਂ ਜੀ ਨਾ ਦੂਜੇ ਸ਼ੀਸ਼ੇ ਦੇਖ ਕੇ ਆਪਾਂ ਲੜਾਂ ਨੂੰ ਕੱਲਾ ਮੋਟਾ ਜਿਹਾ ਕੀਤਾ ਹੈ, ਸਾਫ਼ ਨਹੀਂ ਕੀਤਾ ਪੇਚਾਂ ਨੂੰ ਅਸੀਂ, ਨਾ ਅਸੀਂ ਸਾਫ਼ ਕਰਨਾ ਹੈ, ਪੇਚਾਂ ਦਾ ਗੈਪ ਬਰਾਬਰ ਕੀਤਾ ਹੈ ਅਸੀਂ ਕੱਲਾ। ਇਹਨਾਂ ਨੂੰ ਐਜ਼ ਏ ਫੁੱਲਮੇ ਫੁੱਲਮੇ ਹੀ ਰਹਿਣ ਦੇਣਾ ਅਸੀਂ, ਤੇ ਇਹਨਾਂ 'ਚ ਜਿਹੜੇ ਵੱਟ ਪੈਂਦੇ ਨੇ ਉਹ ਵੱਟ ਪਏ ਰਹਿਣ ਦੇਣੇ ਆ, ਤਾਂ ਹੀ ਪਤਾ ਲੱਗੇਗਾ ਅਸੀਂ ਫ੍ਰੀ ਸਟਾਈਲ ਦਸਤਾਰ ਸਜਾਈ ਹੈ। ਹੁਣ ਅਸੀਂ ਮੇਰੇ ਵੀਰੋ ਤੁਹਾਨੂੰ ਉੱਪਰੋਂ ਜੀ ਸਿਰ ਨੂੰ ਢੱਕ ਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਲੁੱਪੀ ਵਾਲੇ ਪੱਲੇ ਨੂੰ ਉੱਪਰੋਂ ਜੀ ਖਿੱਚ ਲਵਾਂਗੇ, ਖਿੱਚ ਕੇ ਚੰਗੀ ਤਰ੍ਹਾਂ ਇਹਨੂੰ ਵਿਛਾਉਣਾ ਹੈ ਸਿਰ ਦੇ ਉੱਤੇ। ਤੇ ਸਿਰ ਨੂੰ ਆਪਾਂ ਹਮੇਸ਼ਾ ਕੋਸ਼ਿਸ਼ ਕਰਨੀ ਹੈ ਕਿ ਦੋਹਰਾ ਢੱਕੀਏ ਕੱਪੜੇ ਦੇ ਨਾਲ, ਕਿਉਂਕਿ ਦੋਹਰਾ ਢੱਕਣ ਨਾਲ ਨਾ ਲਾਈਟ ਕਲਰ ਦਾ ਬੇਸ ਜਿਹੜਾ ਹੁੰਦਾ ਆਪਣਾ ਉਹ ਚੰਗੀ ਤਰ੍ਹਾਂ ਢੱਕ ਹੋ ਜਾਂਦਾ ਹੈ। ਸੱਜੇ ਪਾਸੇ ਦੇਖੋ ਖੁੱਲ੍ਹਾ ਹਿੱਸਾ, ਖੱਬੇ ਪਾਸੇ ਬੰਦ ਹਿੱਸਾ ਆ। ਚੰਗੀ ਤਰ੍ਹਾਂ ਮੋਹਰਲੇ ਹਿੱਸੇ ਤੋਂ ਅਸੀਂ ਕੱਪੜੇ ਨੂੰ ਖੋਲਾਂਗੇ ਤੇ ਚੰਗੀ ਤਰ੍ਹਾਂ ਸਿਰ ਤੇ ਵਿਛਾਵਾਂਗੇ ਦੋਨਾਂ ਸਾਈਡਾਂ ਤੇ, ਜਿੱਧਰੋਂ ਜਿੱਧਰੋਂ ਅਸੀਂ ਅੰਦਰ ਕਰਨਾ ਹੈ ਕੱਪੜੇ ਨੂੰ। ਇਸ ਤੋਂ ਬਾਅਦ ਚੋਂ ਅਸੀਂ ਦੇਖੋ ਪਿਛਲੇ ਹਿੱਸੇ ਤੋਂ ਤੁਹਾਨੂੰ ਦਿਖਾ ਰਹੇ ਹਾਂ, ਲੁੱਪੀ ਵਾਲੇ ਪੱਲੇ ਨੂੰ ਖਿੱਚਾਂਗੇ, ਸੱਜੇ ਜਾਂ ਖੱਬੇ ਜਿੱਧਰੋਂ ਤੁਹਾਨੂੰ ਵਧੀਆ ਲੱਗੇ ਉਧਰੋਂ ਜੀ ਕੱਪੜਾ ਅੰਦਰ ਕਰ ਲਿਓ ਪਹਿਲਾਂ। ਤੇ ਦਸਤਾਰ ਨੂੰ ਜ਼ਿਆਦਾ ਉੱਪਰੋਂ ਢੱਕਣ ਦੀ ਮਿਹਨਤ ਨਹੀਂ ਕਰਨੀ ਪੈਣੀ, ਕਿਉਂਕਿ ਸਿਰ ਵਾਲਾ ਹਿੱਸਾ ਤੁਹਾਨੂੰ ਘੱਟ ਹੀ ਮਿਲੇਗਾ ਢੱਕਣ ਲਈ। ਹੁਣ ਦੋਹਰਾ ਹੀ ਢੱਕਣ ਦਾ ਇਹ ਫਾਇਦਾ ਹੋਊਗਾ, ਤੁਹਾਡਾ ਜਿਹੜਾ ਬੇਸ ਆ ਉੱਪਰੋਂ ਜੀ ਜ਼ਿਆਦਾ ਝਾਤੀ ਨਹੀਂ ਮਾਰੂਗਾ। ਫਿਰ ਆਪਾਂ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਨਾ ਦੋਨਾਂ ਸਾਈਡਾਂ ਤੋਂ ਅੰਦਰ ਕਰਕੇ ਇਹਨੂੰ ਸੈਂਟਰ ਦੇ ਵਿੱਚ ਲਗਾ ਦੇਣਾ ਹੈ। ਲੁੱਪੀ ਨਾ ਜ਼ਿਆਦਾ ਤੁਹਾਡੀ ਚੌੜੀ ਹੋਣੀ ਚਾਹੀਦੀ ਹੈ ਤੇ ਨਾ ਹੀ ਜ਼ਿਆਦਾ ਘੱਟ ਚੌੜੀ ਹੋਣੀ ਚਾਹੀਦੀ ਆ, ਕਾਮਨ ਜਿਹੀ ਚੌੜੀ ਹੋਵੇ ਜਿੰਨਾ ਨਾ ਦਸਤਾਰ ਦੀ ਪਿੱਛੋਂ ਦੀ ਲੁੱਕ ਨਾ ਲੁਕੇ, ਠੀਕ ਹੈ। ਇਹਦੇ ਨਾਲ ਨਾ ਦਸਤਾਰ ਦੀ ਲੁੱਕ ਲੁਕਣੀ ਸ਼ੁਰੂ ਹੋ ਜਾਂਦੀ ਹੈ ਜੇ ਅਸੀਂ ਨਾ ਪਿੱਛੋਂ ਲੁੱਪੀ ਜ਼ਿਆਦਾ ਚੌੜੀ ਲਗਾ ਦਈਏ। ਇੱਕੋ ਜਗ੍ਹਾ ਤੋਂ ਲੁੱਪੀ ਨਿਕਲੇ, ਆ ਦੇਖੋ ਗੁਲਾਈ ਦੇ ਵਿੱਚ ਇੱਕੋ ਜਗ੍ਹਾ ਤੇ ਲੁੱਪੀ ਅੰਦਰ ਜਾਵੇ। ਉਸ ਤੋਂ ਬਾਅਦ ਚੰਗੀ ਤਰ੍ਹਾਂ ਹੱਥ ਨਾਲ ਪ੍ਰੈਸ ਕਰਕੇ ਪੁਸ਼ ਕਰਨਾ ਇਹਨੂੰ ਅੰਦਰ, ਤੇ ਇਹਦੇ ਨਾਲ ਤੁਸੀਂ ਸਿਲਾਈ ਦਾ ਵੀ ਯੂਜ਼ ਕਰ ਸਕਦੇ ਆ। ਤੇ ਇਹਦੇ ਨਾਲ ਹੀ ਮੇਰੇ ਵੀਰੋ ਸਾਡੇ ਨਾ ਇੱਕ ਸੌ ਤੇਤੀ ਦਿਨ ਕੰਪਲੀਟ ਹੁੰਦੇ ਆ ਜੀ, ਸੌ ਦਿਨ ਤੁਹਾਨੂੰ ਸੌ ਅਲੱਗ-ਅਲੱਗ ਸਟਾਈਲ ਸਜਾ ਕੇ ਦਿਖਾਉਂਦੇ ਆ ਉਹਨੂੰ। ਤੇ ਗੱਲ ਕਰਦੇ ਆ ਹੁਣ ਆਪਾਂ ਨਾ ਜਿਹੜਾ ਪਚੱਤਰ ਡੇ ਹਾਰਡ ਚੈਲੰਜ ਸ਼ੁਰੂ ਕੀਤਾ ਸੀ, ਉਹਦੇ ਵਿੱਚ ਤੁਸੀਂ ਸਾਡੀ ਬਹੁਤ ਸਪੋਰਟ ਕੀਤੀ ਸੀ ਮੇਰੇ ਵੀਰੋ। ਉਹਦੇ ਸਦਕਾ ਅਸੀਂ ਇਹਨੂੰ ਪਹਿਲਾਂ ਸੌ ਡੇ ਚੈਲੰਜ ਦੇ ਵਿੱਚ ਕਨਵਰਟ ਕੀਤਾ ਤੇ ਹੁਣ ਅਸੀਂ ਲਗਭਗ ਡੇਢ ਸੌ ਦਿਨ ਕੰਪਲੀਟ ਕਰਨ ਦੇ ਨੇੜੇ ਪਹੁੰਚ ਗਏ ਹੋਏ ਆ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਸੇ ਤਰੀਕੇ ਨਾਲ ਸਪੋਰਟ ਕਰਨ ਲਈ। ਤੇ ਹੁਣ ਤੁਸੀਂ ਦਸਤਾਰ ਨੂੰ ਹਰ ਇੱਕ ਹਿੱਸੇ ਤੋਂ ਦੇਖ ਲਓ ਜੀ, ਗੁਲਾਈ ਦੇ ਵਿੱਚ ਜਿੱਦਾਂ ਤੁਹਾਨੂੰ ਕਿਹਾ ਸੀਗਾ ਉੱਦਾਂ ਦੀ ਹੀ ਦਸਤਾਰ ਹੈ, ਮੱਥੇ ਦੇ ਨਾਲ ਐਨ ਚਿਪਕੀ ਹੋਈ ਹੈ ਦਸਤਾਰ, ਐਨ ਬਰਾਬਰ ਆ, ਦੋਨਾਂ ਸਾਈਡ ਤੋਂ ਬਾਹਰ ਆ, ਗੁਲਾਈ ਦੇ ਵਿੱਚ ਆ, ਦਸਤਾਰ ਥੋੜੀ ਜਿਹੀ ਉੱਚੀ ਬੰਨੀ ਆ ਅਸੀਂ। ਤੇ ਜੇਕਰ ਵਧੀਆ ਲੱਗੇ ਨਾ ਵੀਡੀਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਅਸੀਂ ਤੁਹਾਡੇ ਲਈ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਲੈ ਕੇ ਆ ਰਹੇ ਹਾਂ ਪਿਛਲੇ ਇੱਕ ਸੌ ਤੇਤੀ ਦਿਨਾਂ ਤੋਂ ਲਗਾਤਾਰ। ਤੁਹਾਡੇ ਲਈ ਅਸੀਂ ਇਸ ਚੈਲੰਜ ਨੂੰ ਪੂਰਾ ਕੀਤਾ ਆ ਤੇ ਸਾਡਾ ਵੀ ਮਨ ਸੀਗਾ ਕਿ ਅਸੀਂ ਅੱਜ ਦੀ ਕੋਈ ਅਚੀਵਮੈਂਟ ਲੈ ਕੇ ਆਈਏ ਜਿਹੜੀ ਪਹਿਲਾਂ ਕਿਸੇ ਨੇ ਨਾ ਕੀਤੀ ਹੋਵੇ, ਤੇ ਉਸ ਮਾਲਕ ਦੀ ਕਿਰਪਾ ਨਾਲ ਅਸੀਂ ਉਹ ਪਹਿਲੇ ਇਨਸਾਨ ਬਣੇ ਆ ਜਿਹਨੇ ਤੁਹਾਨੂੰ ਸੌ ਤੋਂ ਵੱਧ ਸਟਾਈਲ ਬੰਨ੍ਹ ਕੇ ਦਿਖਾ ਦਿੱਤੇ ਹੋਏ ਆ। ਸਾਡੇ ਬਹੁਤ ਵੀਰ ਇਹੋ ਜਿਹੇ ਨੇ ਜਿਹੜੇ ਸਾਡੀਆਂ ਵੀਡੀਓਜ਼ ਦੇਖਦੇ ਤਾਂ ਜ਼ਰੂਰ ਨੇ, ਪਰ ਉਹਨਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤੇ ਉਹ ਮੇਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਹੋਰ ਵੀਡੀਓ ਤੇ ਨਵੀਆਂ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਨੇ, ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ। ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਨਾ ਨਾ ਭੁੱਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।